ਅੱਜ ਆਮ ਆਦਮੀ ਪਾਰਟੀ ਨੂੰ ਹਲਕਾ ਗੁਰਦਾਸਪੁਰ ਦੇ ਵਿੱਚ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੀ ਅਗਵਾਈ ਹੇਠ ਅਨੇਕਾਂ ਕਾਂਗਰਸ ਪਾਰਟੀ ਦੇ ਵਰਕਰ ਤੇ ਲੀਡਰ ਰੋਬਿਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਇਸ ਮੌਕੇ ਤੇ ਸ਼ਾਮਲ ਹੋਏ ਨੇਤਾਵਾਂ ਦਾ ਚੇਅਰਮੈਨ ਰਮਨ ਬਹਿਲ ਵੱਲੋਂ ਪਰਮਾ ਸਵਾਗਤ ਕੀਤਾ ਗਿਆ ਗੱਲਬਾਤ ਦੌਰਾਨ ਸ਼ਾਮਲ ਹੋਏ ਸੀਨੀਅਰ ਕਾਂਗਰਸੀ ਨੇਤਾ ਰੋਬੀ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਸਹਿ ਪਰਿਵਾਰੀ ਮੁਖ ਦੇਵ ਸਿੰਘ ਹਲੋਵਾਲ ਦੀ ਪ੍ਰੇਰਣਾ ਸਤਕਾ ਅੱਜ ਆਪਣੇ ਸੈਂਕੜੇ ਸਾਥੀਆਂ ਨੂੰ ਨਾਲ ਲੈ ਕੇ ਸ਼ਾਮਲ ਹੋਏ ਹਨ ਗੱਲਬਾਤ ਦੌਰਾਨ ਯੁਵਾ ਨੇਤਾ ਰੋਬਿੰ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ 20 ਮਹੀਨਿਆਂ ਦੇ ਵਿੱਚ ਜੋ ਵਿਕਾਸ ਕਾਰਜ ਕਰਵਾਏ ਗਏ ਹਨ ਖਾਸ ਤੌਰ ਤੇ ਜੋ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਹਨ ਉਸ ਤੋਂ ਪ੍ਰਭਾਵਿਤ ਹੋ ਕੇ ਆ ਜੋ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ ਇਸ ਮੌਕੇ ਤੇ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਪੂਸ਼ਣ ਸ਼ਰਮਾ ਆਮ ਆਦਮੀ ਪਾਰਟੀ ਦੇ ਸੀਨੀਅਰ ਕ੍ਰਿਸਚੀਅਨ ਨੇਤਾ ਹੇਮਰਾਜ ਗਿੱਲ ਦੇ ਇਲਾਵਾ ਅਨੇਕਾਂ ਵਲੰਟੀਅਰ ਔਰ ਆਮ ਆਦਮੀ ਪਾਰਟੀ ਦੇ ਨੇਤਾ ਹਾਜਰ ਸਨ ਦੇਖੋ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਸਾਡੀ ਇਹ ਵਿਸ਼ੇਸ਼ ਰਿਪੋਰਟ ਅ ਅੱਜ ਮੈਨੂੰ ਇਸ ਗੱਲ ਦੀ ਇਸ ਗੱਲ ਦੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ تقریبا ਅੱਜ ਵੀ ਮਹੀਨੇ ਦੇ ਕਰੀਬ ਹੋ ਗਏ ਨੇ ਔਰ ਪਿਛਲੇ 20 ਮਹੀਨਿਆਂ ਦੀ ਪੰਜਾਬ ਦੇ ਵਿੱਚ ਜੋ ਕਾਰਗਜ਼ਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਸਤਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨਮਾਈ ਥੱਲੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਬਖੂਬੀ ਦੇ ਨਾਲ ਪੰਜਾਬ ਦੇ ਹਰ ਕੋਨੇ ਦੇ ਵਿੱਚ ਪਹੁੰਚ ਸਫਲ ਰਹੀ ਆ ਅੱਜ ਉਹਦਾ ਸਦਕਾ ਕਿ ਬਹੁਤ ਸਾਰੇ ਲੋਕ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੁਆਇਨ ਕਰ ਰਹੇ ਨੇ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਸਾਡੇ ਸ਼ਹਿਰ ਦਾ ਬਹੁਤ ਇੱਕ ਵਧੀਆ ਕਰਮਠ ਸਮਾਜ ਸੇਵੀ ਵੀ ਵਰਕਰ ਵੀ ਰੋਬਿੰਨ ਬਹੁਤ ਸਾਰੇ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ ਔਰ ਅੱਜ ਇਸ ਜੁਆਇਨਿੰਗ ਦੇ ਵਿੱਚ ਸਾਡੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਕੱਤਰ ਤੇ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਭਾਰਤ ਮੋਸ਼ਨ ਜੀ ਔਰ ਸਾਡੇ ਜਿਹੜੇ ਪਾਰਟੀ ਵੱਲੋਂ ਦੋ ਬਲੌਕ ਪ੍ਰਧਾਨ ਪਰਿਵਾਰੀ ਜਿਹੜੇ ਨੇ ਨਿਯੁਕਤ ਹੋਏ ਨੇ ਮਨਵਿੰਦਰ ਜੀ ਹਲਵਾਲ ਸਾਹਿਬ ਤੇ ਮੁਖਦੇਵ ਸਿੰਘ ਸੋਰੀ ਔਰ ਜਸਵਿੰਦਰ ਪਾਲ ਜੀ ਮੈਂ ਜੀ ਇਹ ਉੱਚੇ ਚਤੌਰ ਦੇ ਉੱਪਰ ਅੱਜ ਜੁਆਇਨਿੰਗ ਲਈ ਆਏ ਨੇ ਔਰ ਮੈਂ ਸਮਝਣਾ ਵੀ ਇਹਨਾਂ ਨੂੰ ਵੀ ਰੋਬਨ ਜੀ ਨੇ ਪ੍ਰੇਰਣਾ ਲਈ ਹੈ ਇਹਨਾਂ ਤੋਂ ਕਿਉਂਕਿ ਜਿੱਦਾਂ ਮੁਖਵਿੰਦਰ ਜੀ ਲੱਗੇ ਨੇ ਪਾਰਟੀ ਦੀ ਸੇਵਾ ਲਈ ਕੋਨੇ-ਕੋਨੇ ਦੇ ਵਿੱਚ ਪਾਰਟੀ ਦੇ ਪ੍ਰੋਗਰਾਮ ਨੂੰ ਵਧਾ ਰਹੇ ਨੇ ਤੇ ਉਹਦੇ ਪ੍ਰੇਰਣਾ ਸਦਕੇ ਅੱਜ ਇਹਨਾਂ ਸਾਥੀਆਂ ਨੇ ਮਨਾਇਆ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਜੀ ਆ ਇਹਨੂੰ ਇੰਨਾ ਪਾਰਟੀ ਦੇ ਵਿੱਚ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਤੇ ਜੋ ਬੰਦਾ ਮਾਨ ਸਨਮਾਨ ਆ ਉਹ ਤੁਹਾਨੂੰ ਅਤੇ ਤੁਹਾਡੇ ਸਾਥੀਆਂ ਨੂੰ ਜ਼ਰੂਰ ਦਿੱਤਾ ਜਾਏਗਾ ਔਰ ਇੱਕ ਗੱਲ ਤੁਸੀਂ ਵੀ ਧਿਆਨ ਚ ਰੱਖਿਓ ਇਹ ਜਿਹੜੀ ਸਾਡੀ ਪਾਰਟੀ ਆ ਇਹ ਕਿਸੇ ਅਸੂਲਾ ਤੇ ਕਿਸੇ ਨੈਮਾ ਤੇ ਕਿਸੇ ਸੋਚ ਤੇ ਕੰਮ ਕਰਦੀ ਆ ਉਸ ਨੈਮਾ ਸੋਚ ਦੇ ਦਾਇਰੇ ਦੇ ਵਿੱਚ ਰਹਿ ਕੇ ਇਸ ਪਾਰਟੀ ਦੇ ਵਿੱਚ ਕੰਮ ਕਰਨਾ ਪੈਂਦਾ ਇਹ ਪਾਰਟੀ ਦੀ ਜਿਹੜਾ ਜਿਹੜਾ ਜਨਮ ਹੀ ਆ ਉਹ ਸੰਘਰਸ਼ ਤੇ ਤਿਆਗ ਚੋਂ ਆ ਔਰ ਅਨਾ ਹਜ਼ਾਰਾ ਅਨਾ ਹਜ਼ਾਰੀ ਜਦੋਂ ਜਿਹੜੀ ਮੂਮੈਂਟ ਸੀਗੀ ਉਹਦੇ ਚੋਂ ਇਹ ਪਾਰਟੀ ਨਿਕਲੀ ਆ ਸੋ ਮੈਂ ਸਮਝਦਾ ਵੀ ਇਹ ਇੱਕ ਬਹੁਤ ਵਧੀਆ ਅਰ ਪੰਜਾਬ ਦੇ ਵਿੱਚ ਇੱਕ ਨਵੀਂ ਸੋ ਜਿਹੜੀ ਆ ਉਹ ਲਗਾਤਾਰ ਘਰ ਘਰ ਕਰ ਰਹੀ ਆ ਔਰ ਜਸ ਤਰੀਕੇ ਦੇ ਨਾਲ ਹਰ ਫੈਸਲਾ ਪੰਜਾਬ ਸਰਕਾਰ ਦਾ ਲੋਕ ਪੱਖੀ ਔਰ ਲੋਕਾਂ ਦੇ ਸੇਵਾਵਲ ਸਮਰਪਿਤ ਪੱਖੀ ਲਿਆਏ ਜਾ ਰਹੇ ਨੇ ਉਹਦੇ ਨਾਲ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਕਿ ਇਹ ਘੇਰੀ ਬਣ ਕੇ ਚੱਲੂਗੀ ਪੰਜਾਬ ਦੇ ਵਿੱਚ ਔਰ ਜਿਹੜੀਆਂ ਰਵਾਇਤੀ ਪਾਰਟੀਆਂ ਅੱਜ ਐਕਸਪੋਜ਼ ਹੋ ਚੁੱਕੀਆਂ ਨੇ ਉਹਨਾਂ ਨੂੰ ਲੋਕਾਂ ਨੂੰ ਸਮਝ ਲੱਗ ਗਈ ਆ ਕਿ ਪਿਛਲੇ 75 ਸਾਲਾਂ ਜਿਹਨਾਂ ਨੇ ਕੀ ਕੀਤਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਪੈਸੇ ਦੀ ਲੁੱਟ ਕੀਤੀ ਆ ਕਿਸ ਤਰੀਕੇ ਦੇ ਨਾਲ ਕਰਪਸ਼ਨ ਨੂੰ ਬढ़ावा ਦਿੱਤਾ ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਪੈਸਾ ਵਿਕਾਸ ਦੇ ਉੱਪਰ ਖਰਚਣਾ ਚਾਹੀਦਾ ਸੀਗਾ ਕਿਸ ਤਰੀਕੇ ਦੇ ਨਾਲ ਸਿਆਸਤਦਾਨਾਂ ਦੀ ਜੇਬਾਂ 'ਚ ਗਿਆ ਇਹਨਾਂ ਸਾਰੀਆਂ ਚੀਜ਼ਾਂ ਅੱਜ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ ਔਰ ਆਉਣ ਵਾਲਾ ਸਮਾਂ ਇਸ ਪਾਰਟੀ ਲਈ ਬਹੁਤ ਖੂਬਸੂਰਤ ਤੇ ਮਜ਼ਬੂਤ ਜਿਹੜਾ ਇਹ ਸਮਾਂ ਸੋ ਤੁਹਾਡੇ ਸਾਰਿਆਂ ਦਾ ਧੰਨਵਾਦ ਤੁਸੀਂ ਆਓ ਮਿਲੋ ਕੁਝ ਦਿਨ ਪਹਿਲਾਂ ਆ ਸਾਡਾ ਵੀਰ ਆ ਸਾਹਿਲ ਇਹਨੇ ਪਾਰਟੀ ਜੁਆਇਨ ਕੀਤੀ ਸੀਗੀ ਔਰ ਬਹੁਤ ਖੂਬੀ ਦੇ ਨਾਲ ਹੁਣ ਸੇਵਾ ਲੋਕਾਂ ਦੀ ਕਰ ਰਿਹਾ ਸੋ ਇਸੇ ਤਰੀਕੇ ਨਾਲ ਰੋਬਿੰਦ੍ਰੀ ਤੁਹਾਨੂੰ ਵੀ ਤੁਹਾਡੇ ਸਾਰੇ ਸਾਥੀ ਕਿਸੇ ਕਿਸਮ ਦਾ ਤੁਸੀਂ ਇਸ ਗੱਲ 'ਚ ਬਕਾਲਤਾ ਨਾ ਰੱਖਣਾ ਪੂਰਾ ਮਾਣ ਔਰ ਸਨਮਾਨ ਜਿਹੜਾ ਸਾਥੀਆਂ ਨੂੰ ਵੀ ਤੁਹਾਨੂੰ ਵੀ ਪੂਰਾ ਦਿੱਤਾ ਜਾਊਗਾ ਆਪਾਂ ਮਿਲ ਕੇ ਇੱਕ ਨਵੇਂ ਔਰ ਰੰਗਲੇ ਪੰਜਾਬ ਦੀ ਸਾਹ ਸੇਵਾ ਵੀ ਕਰਨੀ ਔਰ ਪੰਜਾਬ ਨੂੰ ਇਸ ਤਰ੍ਹਾਂ ਤੇ ਲੈ ਕੇ ਆਉਣਾ ਜਿਹੜਾ ਪਿਛਲਾ ਇੱਕ ਬਹੁਤ ਇਹ ਗਰਮ ਇਤਿਹਾਸਿਕ ਪੰਜਾਬ ਦਾ ਉਹਨੂੰ ਅਸੀਂ ਗਵਾਇਆ ਉਹਨੂੰ ਦੁਬਾਰਾ ਅੱਜ ਭਗਵੰਤ ਮਾਨ ਜੀ ਰিস্টੋਰ ਕਰ ਰਹੇ ਨੇ ਔਰ ਲਗਾਤਾਰ ਮਿਹਨਤ ਦੇ ਨਾਲ ਪੰਜਾਬ ਦੁਬਾਰਾ ਆਪਣੀਆਂ ਲੀਹਾਂ ਤੇ ਆ ਰਿਹਾ ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਔਰ ਤੁਹਾਡਾ ਧੰਨਵਾਦ ਅਸੀਂ ਅੱਜ ਪੰਜਾਬ ਤੋਂ 60 ਜਣੇ ਆਪਾਂ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਆਂ ਪੰਜਾਬ ਸਰਕਾਰ ਦੀ ਗਤੀਵਿਧੀਆਂ ਦੇਖਦੇ ਹੋਏ ਇਹਨਾਂ ਦੇ ਜੋ 20 ਮਹੀਨੇ ਦਾ ਕਾਰਜ ਕੁਜਾਰੀ ਹੈ ਇਹਨਾਂ ਦੇਖਦੇ ਸਾਡੇ ਜਿੰਨੇ ਜੰਗਸਟਰ ਨੇ ਜਿੰਨੇ ਯੋਜ ਆਪਣੇ ਜੰਗਸਟਰ ਹੈਗੇ ਨੇ ਸਾਰੇ ਪ੍ਰਭਾਵਿਤ ਹੋ ਕੇ ਸਾਡੇ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਆ ਬਾਕੀ ਮੈਂ ਸ਼੍ਰੀ ਰਮਨ ਬੈਲ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਪਾਰਟੀ ਸਾਨੂੰ ਬਹੁਤ ਮਾਨ ਬਖਸ਼ਿਆ ਤੇ ਅਸੀਂ ਵਿੱਚ ਵਿਸ਼ਵਾਸੰਦਾਨ ਹੈ ਕਿ ਜੋ ਪਾਰਟੀ ਦੀ ਗਤੀਵਿਧੀਆਂ ਹੋਣਗੇ ਜੋ ਸਾਡੀ ਡਿਊਟੀ ਲਵਾਂਗੇ ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਾਜ਼ਰ ਆ ਬਾਕੀ ਸਾਡੇ ਮੁਖਦੀਪ ਭਾਜੀ ਜਿਨ੍ਹਾਂ ਦੇ ਜ਼ਰੀਏ ਆਪਾਂ ਪਾਰਟੀ ਸ਼ਾਮਲ ਹੋਏ ਇਹਨਾਂ ਨੇ ਸਾਨੂੰ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ ਕਿਹੜੀਆਂ ਨੁਕਤੇ ਚ ਗੱਲ ਕਰ ਗਏ ਗਤੀਵਿਧੀਆਂ ਦੇਖੋ ਜੀ ਪੰਜਾਬ ਸਰਕਾਰ 20 ਮਹੀਨੇ ਤੋਂ ਕਿੰਨੇ ਕਿੰਨੇ ਮੁਹੱਲਾ ਕੰਮ ਲਾਏ ਨੇ ਹੋਰ ਸਾਰੇ ਕਿੰਨੀਆਂ ਸਰਕਾਰੀ ਪੋਸਟਾਂ ਵੀ ਕੀਤੀਆਂ ਨੇ ਮਤਲਬ ਕਿੰਨੇ ਕੰਮ ਨੇ ਜਿਹੜਾ ਆਪਾਂ ਗਿਣਾ ਨਹੀਂ ਸਕਦੇ ਲੇਕਿਨ ਤੁਹਾਨੂੰ ਪਤਾ ਹੀ ਹੈ ਸਾਰੇ মিডিਆ ਰਾਹੀਂ ਆਜ ਤੱਕ ਨਹੀਂ ਆਪਾਂ ਬਾਕੀ ਬਿਜਲੀ ਬਿੱਲ ਵੀ ਮਾਫ ਕੀਤੇ ਨੇ ਕਾਫੀ ਹੋਏ ਨੇ ਇਸ ਗਤੀਵਿਧੀ ਦੇ ਉੱਪਰ ਭਾਵੇਂ ਸਾਰੇ ਜੰਕਸਟਰ ਆਪਾਂ ਸ਼ਾਮਲ ਹਾਂ ਹਾਂ ਜੀ ਪਹਿਲਾਂ ਮੈਂ ਕਾਂਗਰਸ ਪਾਰਟੀ ਸ਼ਾਮਲ ਸੀ ਫਿਰ ਆਪਾਂ ਇਹਨਾਂ ਗਤੀਵ ਦੀ ਵਿਸ਼ਵਾਸ ਪਾਰਟੀ ਬਾਕੀ ਵਿਸ਼ਵਾਸ ਪਾਰਟੀ ਨੂੰ ਦਵਾਉਂਗੇ ਜੋ ਡਿਊਟੀ ਲਾਉਣ ਕੇ ਸਾਡੀ ਆਪਾਂ ਹਾਜ਼ਰਾਂ ਜੀ ਜਿੱਥੇ ਜਿੱਥੇ ਕਹਿਣਗੇ ਆਪਾਂ ਡਿਊਟੀ ਲਾਉਣਗੇ ਆਪਾਂ ਮੋਢੇ ਨਾਲ ਮੋਢਾ ਨਾਲ ਖੜੇ ਹਾਂ ਜੀ ਆਪਾਂ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡਾ ਜਿਹੜਾ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ ਪਰਿਵਾਰ ਉਹ ਵਧਿਆ ਹੈ ਔਰ ਸਾਡੇ ਜਿਹੜੇ ਰੋਬਨ ਹੈ ਉਹਨਾਂ ਦੇ ਸਾਥੀ ਜਿਹੜੇ ਨੇ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ ਔਰ ਇਹ ਵੀ ਤਈਆ ਕੀਤਾ ਹੈ ਕਿ ਅਸੀਂ ਪਾਰਟੀ ਨੂੰ ਆਪਣੀ ਲਿਆਕਤ ਨਾਲ ਔਰ ਔਨੈਸਟੀ ਦੇ ਨਾਲ ਇਮਾਨਦਾਰੀ ਦੇ ਨਾਲ ਅਸੀਂ ਇਸ ਨੂੰ ਹੋਰ ਤਾਕਤ ਦੇਵਾਂਗੇ ਔਰ ਮੇਰੀ ਸਾਰੇ ਸਾਥੀਆਂ ਨੂੰ ਔਰ ਮੁਖਦੇਵ ਜੀ ਹੈ ਨੇ ਸਾਡੇ ਨਾਲ ਉਹਨਾਂ ਨੂੰ ਵਧਾਈ ਹੈ ਜਿਨ੍ਹਾਂ ਦੇ ਸਦਕਾ ਇਹ ਜਿਹੜੀ ਹੈ ਮੂਮੈਂਟ ਬਣੀ ਹੈ ਹੋਰ ਜ਼ਿਆਦਾ ਸ਼ਕਤੀ ਮਿਲੀ ਹੈ ਇਹ ਜ਼ਰੂਰ ਸਹੀ ਹੈ ਜਿੱਦਾਂ ਸਾਡੇ ਹਲਕਾ ਇੰਚਾਰਜ ਔਰ ਚੇਅਰਮੈਨ ਸਾਹਿਬ ਰਮਨ ਬਹਿਲ ਜੀ ਨੇ ਦੱਸਿਆ ਹੈ ਕਿ ਇਹ ਸਾਡੀ ਪਾਰਟੀ ਇੱਕ ਮੂਮੈਂਟ ਚੋਟੀ ਹੈ ਜਿਹੜੀ ਕਿ ਅਨਾ ਹਜ਼ਾਰੇ ਔਰ ਕੇਜਰੀਵਾਲ ਸਾਹਿਬ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ ਜਿਨ੍ਹਾਂ ਨੇ ਦਿਨ ਰਾਤ ਕੋਸ਼ਿਸ਼ ਕਰਕੇ ਇਸ ਪਾਰਟੀ ਨੂੰ ਖੜਾ ਕੀਤਾ ਔਰ ਇਸ ਇੱਕ ਮੁੱਦੇ ਤੇ ਖੜਾ ਕੀਤਾ ਕਿ ਵੀ ਅਸੀਂ ਕ੍ਰਪਸ਼ਨ ਲੈਸ ਜਿਹੜੀ ਹੈ ਉਹ ਸਰਕਾਰ ਔਰ ਉਹ ਇੱਕ ਪਾਰਟੀ ਖੜੀ ਕਰਨੀ ਹੈ ਔਰ ਉਸ ਦਾ ਬਖੂਬੀ ਉਹਨਾਂ ਨੇ ਆਪਣਾ ਅੰਜਾਮ ਦਿੱਤਾ ਹੈ ਔਰ ਲੜ ਰਹੇ ਨੇ ਹਾਲੀ ਵੀ ਲੜ ਰਹੇ ਨੇ ਉਹ ਇਸ ਪੱਖੋਂ ਲੜ ਰਹੇ ਭਾਵੇਂ ਉਹ ਸੈਂਟਰ ਸਰਕਾਰ ਜਿਹੜੀ ਆ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਜੜਾ ਵਾ ਉਹ ਕਸ਼ਟ ਦੇ ਰਹੀ ਹੈ ਪਰੰਤੂ ਉਹ ਕਿਸੇ ਚੀਜ਼ ਤੋਂ ਡਰਨ ਵਾਲੇ ਨਹੀਂ ਹੈ ਕਿਉਂਕਿ ਅਸੀਂ ਗੁਰਤੀ ਲਈ ਹੋਈ ਆ ਸਾਡੇ ਬਹਿਲ ਸਾਹਿਬ ਨੇ ਵੀ ਗੁਰਤੀ ਲਈ ਆ ਰਮਨ ਬਹਿਲ ਜੀ ਤੋਂ ਕਿ ਅਸੀਂ ਪ੍ਰਸ਼ਟਾਚਾਰ ਨਹੀਂ ਸਹਿਣ ਕਰਨਾ ਹੈ ਕਿਸੇ ਵੀ ਕਿਸਮਤ ਦੇ ਕੋਈ ਵੀ ਹੋਵੇ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਕਿ ਭਾਈ ਤੁਸੀਂ ਆਓ ਅੱਗੇ ਔਰ ਆਪਣੀ ਨਿਸ਼ਠਾ ਨਾਲ ਔਰ ਆਪਣੀ ਪੂਰੀ ਤਾਕਤ ਦੇ ਨਾਲ ਇਸ ਦੇਸ਼ ਨੂੰ ਔਰ ਇਸ ਪ੍ਰਾਂਤ ਨੂੰ ਆਪਣੇ ਪੰਜਾਬ ਨੂੰ ਫੇਰ ਆਪਾਂ ਰੰਗਲਾ ਬਣਾਈਏ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਜੈ ਸ਼੍ਰੀ ਰਾਮ ਮੈਂ ਮੁਖਦੇਵ ਸਿੰਘ ਹਲੋਵਾਲ ਬਲੋਕ ਪਰਭਾਰੀ ਗੁਰਦਾਸਪੁਰ ਹਲਕਾ ਅੱਜ ਮਿਤੀ 21 2024 ਸ਼੍ਰੀ ਰਵਣ ਬੈਲ ਜੀ ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਔਰ ਹਲਕਾ ਇੰਚਾਰਜ ਗੁਰਦਾਸਪੁਰ ਉਹਨਾਂ ਦੀ ਗਵਾਈ ਵਿੱਚ ਇਹ ਰੋਬਨ ਵੀਰ ਜੀ ਜੋ ਕਿ ਪਿਛਲੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀਗੇ ਮੈਂ ਇਹਨਾਂ ਨਾਲ ਇੱਕ ਦਿਨ ਮੁਲਾਕਾਤ ਹੋਈ ਕਿਸੇ ਸੱਜਣ ਕੋਲ ਬੈਠੇ ਸੀ ਔਰ ਪਾਰਟੀ ਬਾਰੇ ਗੱਲ ਚੱਲ ਰਹੀ ਸੀ ਵੀ ਬੜੀ ਸ਼ਾਂਤੀ ਅਮਨ ਦੇ ਨਾਲ ਕੰਮ ਚੱਲ ਰਿਹਾ ਹੈ ਔਰ ਇਹ ਪਾਰਟੀ ਦੂਸੀਆਂ ਦੂਸਰੀਆਂ ਜੋ ਰਵਾਇਤੀ ਪਾਰਟੀਆਂ ਹਨ ਉਹਨਾਂ ਵਾਂਗੂ ਕੋਈ ਇਦਾਂ ਵਿੱਚ ਹੋਸ਼ਾ ਸਿਸਟਮ ਨਹੀਂਗਾ ਤੇ ਭਾਜੀ ਮੈਂ ਆਉਣਾ ਚਾਹੁੰਨਾ ਪਾਰਟੀ ਦੇ ਵਿੱਚ ਔਰ ਮੈਂ ਹਲਕਾ ਇੰਚਾਰਜ ਸ਼੍ਰੀ ਰਮਨ ਬੈਲ ਜੀ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੂੰ ਭੇਜਿਆ ਪ੍ਰੇਰਿਤ ਕੀਤਾ ਤੇ ਅੱਜ ਇਹ ਬੜਾ ਹੀ ਸੁਭਾਗਾ ਸਮਾ ਹੈ ਇਹ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਲ ਹੋਏ ਹਨ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਸ਼੍ਰੀ ਰਮਨ ਬੈਲ ਜੀ ਦੇ ਨਾਲ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੋ ਔਰ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹਨ ਇਹਹੀ ਬੜੇ ਵਧੀਆ ਮਾਰਜਨ ਦੇ ਨਾਲ ਜਿੱਤਣੀਆਂ ਹਨ ਔਰ ਆਮ ਆਦਮੀ ਪਾਰਟੀ ਦੀਆਂ ਜੋ ਲੋਕਪੱਖੀ ਨੀਤੀਆਂ ਨੇ ਇਹਨਾਂ ਨੂੰ ਆਪਾਂ ਘਰ ਘਰ ਪਹੁੰਚਾਉਣਾ ਹੈ